ਦਾਦੀ ਮਾਂ ਦੇ ਦੱਸੇ ਹੋਏ ਘਰੇਲੂ ਨੁਸਖੇ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ ਇੱਕ, ਅਰੰਡੀ ਦਾ ਤੇਲ, ਜਿਸ ਨੂੰ ਕੈਸਟਰ ਆਇਲ ਵੀ ਕਹਿੰਦੇ ਹਨ, ਵਾਲਾਂ ਦੇ ਵਿੱਚ ਲਗਾਉਣ ਦੇ ਨਾਲ ਵਾਲਾਂ ਦੇ ਝੜਨ ਦੀ ਸਮੱਸਿਆ ਅਤੇ ਡੈਂਡਰਫ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਸਕਦਾ ਹੈ। ਨੰਬਰ ਦੋ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਗਰਮ ਪਾਣੀ ਪੀ ਕੇ ਸੌਣ ਦੇ ਨਾਲ ਹਾਰਟ ਅਟੈਕ, ਹਾਰਟ ਸਟ੍ਰੋਕ ਤੋਂ ਬਚਿਆ ਜਾ ਸਕਦਾ ਹੈ। ਨੰਬਰ ਤਿੰਨ, ਖੜ੍ਹੇ ਹੋ ਕੇ ਪਾਣੀ ਨਹੀਂ ਪੀਣਾ ਚਾਹੀਦਾ। ਇਸ ਦੇ ਨਾਲ ਗੋਡਿਆਂ ਦੇ ਸੰਬੰਧਿਤ ਪਰੇਸ਼ਾਨੀਆਂ ਦਾ ਜਨਮ ਹੁੰਦਾ ਹੈ। ਨੰਬਰ ਚਾਰ, ਅਦਰਕ ਨੂੰ ਮਿੱਟੀ ਦੇ ਵਿੱਚ ਦਬਾ ਕੇ ਰੱਖਣ ਦੇ ਨਾਲ ਅਦਰਕ ਲੰਬੇ ਸਮੇਂ ਤੱਕ ਤਾਜ਼ਾ ਹੀ ਰਹਿੰਦਾ ਹੈ। ਨੰਬਰ ਪੰਜ, ਬੀ ਪੀ ਦਾ ਰਾਮਬਾਣ ਇਲਾਜ ਹੈ ਆਂਵਲਾ ਅਦਰਕ ਦਾ ਰਸ। ਆਂਵਲਾ ਆਕਸੀਡੇਟਿਵ ਸਟ੍ਰੈਸ ਨੂੰ ਘੱਟ ਕਰਦਾ ਹੈ ਅਤੇ ਹਾਈ ਬਲੱਡ ਪ੍ਰੈਸ਼ਰ ਨੂੰ ਵਧਣ ਤੋਂ ਰੋਕਦਾ ਹੈ ਅਤੇ ਮੇਨਟੇਨ ਰੱਖਦਾ ਹੈ। ਨੰਬਰ ਛੇ, ਜੇਕਰ ਕੁਝ ਤਲਿਆ ਹੋਇਆ ਖਾਣ ਦੇ ਨਾਲ ਪੇਟ ਭਾਰੀ ਹੋ ਜਾਂਦਾ ਹੈ ਤਾਂ ਗਰਮ ਪਾਣੀ ਦੇ ਵਿੱਚ ਕਾਲਾ ਨਮਕ ਅਤੇ ਨਿੰਬੂ ਮਿਲਾ ਕੇ ਪੀ ਲਓ, ਇਸ ਦੇ ਨਾਲ ਆਰਾਮ ਮਿਲਦਾ ਹੈ। ਨੰਬਰ ਸੱਤ, ਜੋ ਔਰਤਾਂ ਬੁੱਢੀਆਂ ਹੋ ਚੁੱਕੀਆਂ ਹਨ ਅਤੇ ਉਹਨਾਂ ਦੀ ਸਿਹਤ ਠੀਕ ਰੱਖਣ ਦੇ ਲਈ ਉਹਨਾਂ ਨੂੰ ਅਨਾਰ ਦਾ ਰਸ ਪੀਣਾ ਚਾਹੀਦਾ ਹੈ। ਨੰਬਰ ਅੱਠ, ਗਾਂ ਦਾ ਦੁੱਧ ਸੇਵਨ ਕਰਨ ਦੇ ਨਾਲ ਅੱਖਾਂ ਅਤੇ ਵਾਲਾਂ ਅਤੇ ਤਵਚਾ ਨਹੁੰ ਚੰਗੇ ਹੋ ਜਾਂਦੇ ਹਨ। ਨੰਬਰ ਨੌ, ਜੇਕਰ ਤੁਸੀਂ ਆਪਣੇ ਨਹੁੰਆਂ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਬਰਤਨ ਦੇ ਵਿੱਚ ਥੋੜ੍ਹਾ ਜਿਹਾ ਜੈਤੂਨ ਦਾ ਤੇਲ ਗਰਮ ਕਰੋ ਅਤੇ ਉਸ ਦੇ ਵਿੱਚ ਨਿੰਬੂ ਦਾ ਰਸ ਮਿਲਾਓ ਅਤੇ ਉਸ ਨੂੰ ਨਹੁੰਆਂ ਦੇ ਉੱਪਰ ਲਗਾਓ। ਕੁਛ ਮਿੰਟਾਂ ਤੱਕ ਲੱਗਿਆ ਰਹਿਣ ਦਿਓ ਅਤੇ ਮਸਾਜ ਕਰੋ। ਇਸ ਦੇ ਨਾਲ ਨਹੁੰਆਂ ਨੂੰ ਪੋਸ਼ਣ ਮਿਲਦਾ ਹੈ ਅਤੇ ਉਹਨਾਂ ਦੀ ਮਜ਼ਬੂਤੀ ਵੀ ਵੱਧਦੀ ਹੈ। ਨੰਬਰ ਦਸ, ਕੱਦੂ ਦੇ ਬੀਜ ਖਾਣ ਦੇ ਨਾਲ ਵਾਲ ਲੰਬੇ ਅਤੇ ਕਾਲੇ ਹੋ ਜਾਂਦੇ ਹਨ।
ਨੰਬਰ ਗਿਆਰਾਂ, ਬਾਥੂ ਦਾ ਰਸ ਪੀਣ ਦੇ ਨਾਲ ਸਫੇਦ ਦਾਗ, ਖੁਜਲੀ ਅਤੇ ਫੋੜੇ ਦੂਰ ਹੁੰਦੇ ਹਨ ਅਤੇ ਤਵਚਾ ਵੀ ਠੀਕ ਰਹਿੰਦੀ ਹੈ। ਨੰਬਰ ਬਾਰਾਂ, ਜੰਗ ਨੂੰ ਹਟਾਉਣ ਦੇ ਲਈ ਨਿੰਬੂ ਦੇ ਵਿੱਚ ਥੋੜ੍ਹਾ ਜਿਹਾ ਨਮਕ ਛਿੜਕ ਦਿਓ ਅਤੇ ਇਸ ਦੇ ਬਾਅਦ ਨਿੰਬੂ ਦੇ ਟੁਕੜੇ ਨੂੰ ਲੋਹੇ ਦੇ ਬਰਤਨ ਦੇ ਵਿੱਚ ਚਾਰ ਪਾਸੇ ਤੋਂ ਰਗੜ ਦਿਓ ਅਤੇ ਕੁਝ ਦੇਰ ਤੱਕ ਛੱਡ ਦਿਓ। ਪੰਦਰਾਂ ਮਿੰਟ ਬਾਅਦ ਇਸ ਨੂੰ ਧੋ ਲਓ। ਇਸ ਦੇ ਨਾਲ ਪੂਰੀ ਤਰ੍ਹਾਂ ਸਾਫ਼ ਹੋ ਜਾਵੇਗਾ ਅਤੇ ਬਰਤਨ ਚਮਕਣ ਲੱਗ ਜਾਵੇਗਾ। ਨੰਬਰ ਤੇਰ੍ਹਾਂ, ਜਿਨ੍ਹਾਂ ਔਰਤਾਂ ਨੂੰ ਲਕੋਰੀਏ ਦੀ ਸਮੱਸਿਆ ਹੈ, ਉਸ ਨੂੰ ਰੋਜ਼ਾਨਾ ਸਵੇਰੇ ਨਾਸ਼ਤੇ ਦੇ ਵਿੱਚ ਦੋ ਅੰਜੀਰਾਂ ਖਾਣ ਦੇ ਲਈ ਦਿਓ। ਅੰਜੀਰਾਂ ਨੂੰ ਦੋ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਦਿਓ ਅਤੇ ਅੰਜੀਰਾਂ ਨੂੰ ਖਾ ਲਓ ਅਤੇ ਪਾਣੀ ਵੀ ਪੀ ਲਵੋ। ਨੰਬਰ ਚੌਦਾਂ, ਸ਼ਾਮ ਨੂੰ ਸੱਤ ਵਜੇ ਤੋਂ ਪਹਿਲਾਂ ਖਾਣਾ ਖਾਣ ਵਾਲੇ ਇਨਸਾਨ ਦੀ ਉਮਰ ਪੈਂਤੀ ਪਰਸੈਂਟ ਤੱਕ ਵੱਧ ਸਕਦੀ ਹੈ। ਇਸ ਸਮੇਂ ਖਾਣਾ ਖਾਣ ਦੇ ਨਾਲ ਚੰਗੀ ਨੀਂਦ ਵੀ ਆਉਂਦੀ ਹੈ ਅਤੇ ਬਲੱਡ ਸ਼ੂਗਰ ਕੰਟਰੋਲ ਦੇ ਵਿੱਚ ਵੀ ਰਹਿੰਦਾ ਹੈ। ਨੰਬਰ ਪੰਦਰਾਂ, ਥਾਇਰਾਇਡ ਦੇ ਰੋਗੀਆਂ ਦੇ ਲਈ ਉਬਲਿਆ ਹੋਇਆ ਕਣਕ ਕਾਫੀ ਫਾਇਦੇਮੰਦ ਹੁੰਦਾ ਹੈ। ਇਸ ਦੇ ਨਾਲ ਥਾਇਰਾਇਡ ਨੂੰ ਕੰਟਰੋਲ ਦੇ ਵਿੱਚ ਵੀ ਰੱਖਿਆ ਜਾ ਸਕਦਾ ਹੈ। ਜੇਕਰ ਤੁਸੀਂ ਰੋਜ਼ਾਨਾ ਇੱਕ ਪਲੇਟ ਕਣਕ ਨੂੰ ਉਬਾਲ ਕੇ ਖਾ ਸਕਦੇ ਹੋ ਤਾਂ ਤੁਹਾਨੂੰ ਥਾਇਰਾਇਡ ਦੀ ਪਰੇਸ਼ਾਨੀ ਨਹੀਂ ਹੋਵੇਗੀ। ਨੰਬਰ ਸੋਲਾਂ, ਦੰਦਾਂ ਨੂੰ ਸਾਫ਼ ਰੱਖਣ ਦੇ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਦੰਦਾਂ ਨੂੰ ਸਾਫ਼ ਕਰਨਾ ਚਾਹੀਦਾ ਹੈ। ਉਸ ਦੇ ਬਾਅਦ ਇੱਕ ਗਲਾਸ ਪਾਣੀ ਪੀ ਕੇ ਸੌਣਾ ਚਾਹੀਦਾ ਹੈ। ਨੰਬਰ ਸਤਾਰਾਂ, ਸਾਬਤ ਧਨੀਆ ਅਤੇ ਲਸਣ ਨੂੰ ਬਰੀਕ ਪੀਸ ਕੇ ਸਬਜ਼ੀ ਵਿੱਚ ਪਾਉਣ ਨਾਲ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਨੰਬਰ ਅਠਾਰਾਂ, ਸੰਤਰਾ, ਅੰਗੂਰ, ਅਮਰੂਦ ਅਤੇ ਨਿੰਬੂ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਪਾਈ ਜਾਂਦੀ ਹੈ। ਇਹਨਾਂ ਦਾ ਸੇਵਨ ਪ੍ਰਤੀ ਦਿਨ ਕਰਨ ਦੇ ਨਾਲ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ। ਨੰਬਰ ਉੱਨੀ, ਤਾਂਬੇ ਦੇ ਬਰਤਨ ਵਿੱਚ ਪਾਣੀ ਪੀਣਾ ਚਾਹੀਦਾ ਹੈ। ਤਾਂਬੇ ਦੇ ਵਿੱਚ ਬੈਕਟੀਰੀਆ ਨਾਸ਼ਕ ਗੁਣ ਹੁੰਦੇ ਹਨ, ਜੋ ਸਾਨੂੰ ਬਿਮਾਰ ਹੋਣ ਤੋਂ ਬਚਾਉਂਦੇ ਹਨ। ਇਹ ਪਾਣੀ ਲੀਵਰ ਦੇ ਲਈ ਫਾਇਦੇਮੰਦ ਹੁੰਦਾ ਹੈ।
ਨੰਬਰ ਵੀਹ, ਜੇਕਰ ਤੁਹਾਨੂੰ ਚੱਕਰ ਆਉਣ ਦੀ ਸਮੱਸਿਆ ਹੈ ਤਾਂ ਘਿਓ ਦੇ ਵਿੱਚ ਸੌਂਫ ਮਿਲਾ ਕੇ ਖਾਓ। ਨੰਬਰ ਇੱਕੀ, ਜੇਕਰ ਤੁਹਾਡੇ ਬੁੱਲ੍ਹਾਂ ਦੇ ਉੱਪਰ ਸੋਜ ਆ ਜਾਂਦੀ ਹੈ ਤਾਂ ਇਹ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਹੈ। ਨੰਬਰ ਤੇਈ, ਅਮਰੂਦ ਦੀਆਂ ਪੱਤੀਆਂ ਨੂੰ ਚਬਾਉਣ ਦੇ ਨਾਲ ਡਾਇਬਟੀਜ਼ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਮਿਲਦੀ ਹੈ। ਨੰਬਰ ਚੌਵੀ, ਜਦੋਂ ਵੀ ਤੁਸੀਂ ਦੁੱਧ ਨੂੰ ਗਰਮ ਕਰਦੇ ਹੋ ਤਾਂ ਉਸ ਦੇ ਵਿੱਚ ਇੱਕ ਇਲਾਇਚੀ ਪਾ ਦਿਓ, ਦੁੱਧ ਜਲਦੀ ਦੇ ਨਾਲ ਖਰਾਬ ਨਹੀਂ ਹੁੰਦਾ। ਨੰਬਰ ਪੱਚੀ, ਫਾਸਟ ਫੂਡ ਅਤੇ ਪੈਕਡ ਫੂਡ ਦਿਲ ਅਤੇ ਪੇਟ ਦੇ ਲਈ ਬਹੁਤ ਹੀ ਖਤਰਨਾਕ ਹੁੰਦਾ ਹੈ। ਨੰਬਰ ਛੱਬੀ, ਜਦੋਂ ਵੀ ਤੁਸੀਂ ਨਹੁੰਆਂ ਨੂੰ ਕੱਟਦੇ ਹੋ ਤਾਂ ਨਹੁੰ ਕੱਟਣ ਤੋਂ ਬਾਅਦ ਤੇਲ ਜ਼ਰੂਰ ਲਗਾਓ, ਇਸ ਦੇ ਨਾਲ ਤੁਹਾਡੀ ਯਾਦਦਾਸ਼ਤ ਵੱਧਦੀ ਹੈ। ਨੰਬਰ ਸਤਾਈ, ਹਰੀ ਮਿਰਚ ਵਿੱਚ ਅਤੇ ਸ਼ਿਮਲਾ ਮਿਰਚ ਖਾਣ ਦੇ ਨਾਲ ਮੋਟਾਪਾ ਘੱਟ ਹੁੰਦਾ ਹੈ। ਨੰਬਰ ਅਠਾਈ, ਦਾਲਚੀਨੀ ਖੂਨ ਨੂੰ ਪਤਲਾ ਕਰਨ ਦੇ ਵਿੱਚ ਮਦਦ ਮਿਲਦੀ ਹੈ ਅਤੇ ਵਜ਼ਨ ਨੂੰ ਵੀ ਘੱਟ ਕਰਦੀ ਹੈ। ਨੰਬਰ ਉਨੱਤੀ, ਕਾਲੀ ਚਾਹ ਪੀਣ ਦੇ ਨਾਲ ਪੇਟ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਤੀਹ, ਦੁਨੀਆ ਦਾ ਸਭ ਤੋਂ ਮਿੱਠਾ ਫਲ ਅੰਜੀਰ ਹੈ। ਨੰਬਰ ਇਕੱਤੀ, ਲਾਲ ਮਿਰਚ ਦਿਲ ਦੇ ਦੌਰੇ ਤੋਂ ਬਚਾਉਂਦੀ ਹੈ ਅਤੇ ਕਾਲੀ ਮਿਰਚ ਹਾਜ਼ਮੇ ਨੂੰ ਠੀਕ ਰੱਖਦੀ ਹੈ। ਨੰਬਰ ਬੱਤੀ, ਲਾਲ ਮਿਰਚ ਦੇ ਜ਼ਿਆਦਾ ਸੇਵਨ ਦੇ ਨਾਲ ਅੱਖਾਂ ਅਤੇ ਦਿਮਾਗ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਹੈ। ਨੰਬਰ ਤੇਤੀ, ਜਿਹੜੇ ਲੋਕ ਖਾਣਾ ਤੇਜ਼ੀ ਨਾਲ ਖਾਂਦੇ ਹਨ, ਉਹਨਾਂ ਨੂੰ ਦਿਲ ਦੀ ਬਿਮਾਰੀ ਹੋ ਜਾਂਦੀ ਹੈ ਅਤੇ ਖਾਣਾ ਜਲਦ ਹਾਜ਼ਮ ਨਹੀਂ ਹੁੰਦਾ ਅਤੇ ਉਹਨਾਂ 'ਤੇ ਮੋਟਾਪਾ ਵੀ ਜਲਦੀ ਆਵੇਗਾ। ਨੰਬਰ ਚੌਂਤੀ, ਛੋਲਿਆਂ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਹਮੇਸ਼ਾ ਬਰਕਰਾਰ ਰਹਿੰਦੀ ਹੈ। ਨੰਬਰ ਪੈਂਤੀ, ਬੱਚਿਆਂ ਨੂੰ ਖਾਲੀ ਪੇਟ ਦਹੀਂ ਖਵਾਉਣ ਦੇ ਨਾਲ ਉਹਨਾਂ ਦਾ ਦਿਮਾਗ ਤੇਜ਼ ਹੁੰਦਾ ਹੈ ਅਤੇ ਖੂਨ ਦੀ ਕਮੀ ਵੀ ਨਹੀਂ ਹੁੰਦੀ। ਨੰਬਰ ਛੱਤੀ, ਪਪੀਤਾ ਖਾਣ ਦੇ ਨਾਲ ਕਬਜ਼ ਦੀ ਪ੍ਰੋਬਲਮ ਦੂਰ ਹੁੰਦੀ ਹੈ ਅਤੇ ਸਰੀਰ ਦੇ ਵਜ਼ਨ ਨੂੰ ਵੀ ਘੱਟ ਕਰਦਾ ਹੈ। ਨੰਬਰ ਸੈਂਤੀ, ਮੂਲੀ ਦਾ ਰਸ ਪੀਣ ਨਾਲ ਪਿੱਤੇ ਦੀ ਪੱਥਰੀ ਬਣਨਾ ਬੰਦ ਹੋ ਜਾਂਦੀ ਹੈ।
ਨੰਬਰ ਅਠੱਤੀ, ਗੁਨਗੁਨਾ ਪਾਣੀ ਪੀਣ ਵਾਲੇ ਲੋਕ ਹਮੇਸ਼ਾ ਜਵਾਨ ਨਜ਼ਰ ਆਉਂਦੇ ਹਨ। ਨੰਬਰ ਉਨਤਾਲੀ, ਦਹੀਂ ਜ਼ਿਆਦਾ ਖਾਣ ਦੇ ਨਾਲ ਚਿਹਰੇ ਦੀਆਂ ਝੁਰੜੀਆਂ ਘੱਟ ਹੋ ਜਾਂਦੀਆਂ ਹਨ। ਨੰਬਰ ਚਾਲੀ, ਕੱਚਾ ਦੁੱਧ ਪੀਣ ਦੇ ਨਾਲ ਰੰਗ ਕਾਲਾ ਨਹੀਂ ਹੁੰਦਾ। ਨੰਬਰ ਇਕਤਾਲੀ, ਪਿਆਜ਼ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਦੇ ਨਾਲ ਸੀਨੇ ਦੀ ਜਲਨ ਖਤਮ ਹੋ ਜਾਂਦੀ ਹੈ। ਨੰਬਰ ਬਿਆਲੀ, ਜੇਕਰ ਕਿਸੇ ਨੂੰ ਜਿਗਰ ਦੀ ਸਮੱਸਿਆ ਹੈ ਤਾਂ ਉਸ ਨੂੰ ਸੇਬ ਖਾ ਲੈਣਾ ਚਾਹੀਦਾ ਹੈ। ਨੰਬਰ ਤਰਤਾਲੀ, ਜੇਕਰ ਸਾਹ ਦੀ ਪ੍ਰੋਬਲਮ ਹੈ ਤਾਂ ਇੱਕ ਹਰੀ ਮਿਰਚ ਖਾ ਲੈਣ ਨਾਲ ਆਰਾਮ ਮਿਲਦਾ ਹੈ। ਨੰਬਰ ਚੁਤਾਲੀ, ਸਾਡੀ ਇੱਕ ਅੱਖ ਮਜ਼ਬੂਤ ਹੁੰਦੀ ਹੈ ਅਤੇ ਇੱਕ ਅੱਖ ਕਮਜ਼ੋਰ ਹੁੰਦੀ ਹੈ। ਨੰਬਰ ਪੰਤਾਲੀ, ਮੇਥੀ ਕਿਡਨੀ ਦੇ ਵਿੱਚ ਜਿਹੜੀ ਪੱਥਰੀ ਹੁੰਦੀ ਹੈ, ਉਹ ਉਸ ਨੂੰ ਗਾਲ ਦਿੰਦੀ ਹੈ। ਨੰਬਰ ਛਿਆਲੀ, ਘੱਟ ਪਾਣੀ ਪੀਣ ਦੇ ਨਾਲ ਸਿਰ ਦਰਦ ਦੀ ਸਮੱਸਿਆ ਹੋ ਸਕਦੀ ਹੈ। ਤੁਹਾਨੂੰ ਲਗਾਤਾਰ ਸਿਰ ਦਰਦ ਰਹਿ ਸਕਦਾ ਹੈ ਜੇਕਰ ਤੁਸੀਂ ਘੱਟ ਪਾਣੀ ਪੀਓਗੇ। ਨੰਬਰ ਸੰਤਾਲੀ, ਗੋਲ ਗੱਪਿਆਂ ਨੂੰ ਖਾਣ ਦੇ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਹਨ। ਨੰਬਰ ਅਠਤਾਲੀ, ਗਰਭਵਤੀ ਔਰਤਾਂ ਨੂੰ ਬੈਂਗਣ ਅਤੇ ਕਰੇਲੇ ਵਰਗੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਨੰਬਰ ਉਣੰਜਾ, ਧੁੱਪ ਦੇ ਵਿੱਚ ਬੈਠਣ ਵਾਲੇ ਲੋਕ ਦੂਜੇ ਲੋਕਾਂ ਦੇ ਨਾਲ ਮੁਕਾਬਲੇ ਜ਼ਿਆਦਾ ਖੁਸ਼ ਰਹਿੰਦੇ ਨੇ। ਨੰਬਰ ਪੰਜਾਹ, ਪੱਕਿਆ ਹੋਇਆ ਔਲਾ ਖਾਣ ਦੇ ਨਾਲ ਭੁੱਖ ਵੱਧਦੀ ਹੈ। ਨੰਬਰ ਇਕਵੰਜਾ, ਛੇ ਸੱਤ ਕਾਲੀਆਂ ਮਿਰਚਾਂ ਦੇ ਵਿੱਚੋਂ ਥੋੜ੍ਹਾ ਜਿਹਾ ਮੱਖਣ ਤੇ ਘਿਓ ਮਿਲਾ ਕੇ ਖਾਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਬਵੰਜਾ, ਘੱਟ ਪਾਣੀ ਪੀਣ ਦੇ ਨਾਲ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਤਰਵੰਜਾ, ਜੇਕਰ ਤੁਸੀਂ ਸਾਰੀ ਰਾਤ ਜਾਗਦੇ ਰਹਿੰਦੇ ਹੋ ਤਾਂ ਇਸ ਤਰ੍ਹਾਂ ਤੁਹਾਡੀਆਂ ਇੱਕ ਸੌ ਇਕਾਹਠ ਕੈਲਰੀਆਂ ਬਰਨ ਹੋ ਜਾਂਦੀਆਂ ਨੇ।
ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।